ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਛੋਹ ਪ੍ਰਾਪਤ ਗੁਰਦੁਆਰਾ ਜਾਮਨੀ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ, ਅੱਜ ਇੱਥੇ ਦਰਸ਼ਨਾਂ ਲਈ ਪਹੁੰਚੇ ਹਾਂ। ਕੁਝ ਇੱਕ ਡੇਢ ਮਹੀਨਾ ਪਹਿਲਾਂ ਇਸੇ ਹੀ ਧਰਤੀ ਤੇ ਲਾਈਵ ਹੋ ਕੇ ਜੋ ਗੁਰਦੁਆਰਾ ਸਾਹਿਬ ਨੂੰ ਜੋ ਮੇਨ ਰੋਡ ਆਉਂਦਾ ਮੋਗਾ ਰੋਡ ਤੋਂ, ਉਹ ਬਹੁਤ ਉਹਦੀ ਹਾਲਤ ਬਹੁਤ ਖਸਤਾ ਸੀਗੀ
ਤੁਸੀਂ ਇੱਥੇ ਖਲੋ, ਮੈਂ ਗੱਡੀ ਲੈ ਕੇ ਆਉਣਾ।
ਤੇ ਸੰਗਤਾਂ ਨੇ ਬੜਾ ਵੱਡਾ ਉਪਰਾਲਾ ਕਰਕੇ ਉਸ ਰੋਡ ਨੂੰ ਦੁਬਾਰਾ ਪ੍ਰੀਮਿਕਸ ਪਵਾ ਦਿੱਤੀ ਹੈ। ਤੁਹਾਨੂੰ ਉਹ ਰੋਡ ਵੀ ਦਿਖਾਉਂਦੇ ਆ ਜਿਹੜਾ ਬੜਾ ਖਸਤਾ ਹਾਲਤ ਸੀ ਰੋਡ।
ਆਪੇ ਵੇਖਣਗੇ ਕਿ ਅਸੀਂ ਵੇਖਣਾ?
ਤੁਹਾਨੂੰ ਲਾਈਵ ਉਹ ਤਸਵੀਰਾਂ ਉਸ ਰੋਡ ਦੀਆਂ ਦਿਖਾਉਂਦੇ ਹਾਂ। ਜਿੰਨੇ ਵੀ ਮੇਰੇ ਵੀਰ ਮੇਰੇ ਨਾਲ ਜੁੜੇ ਹੋਏ ਨੇ, ਕਮੈਂਟ ਕਰਿਓ, ਦੱਸਿਓ ਵੀ ਸੰਗਤ ਦਾ ਉਪਰਾਲਾ ਕਿਸ ਤਰ੍ਹਾਂ ਦਾ ਸੀ। ਔਰ ਮੈਨੂੰ ਵੀ ਅੱਜ ਤੁਹਾਨੂੰ ਦੱਸ ਕੇ ਖੁਸ਼ੀ ਮਿਲਦੀ ਹੈ ਕਿ ਜਿਸ ਮਕਸਦ ਦੇ ਨਾਲ ਮੈਂ ਇਸ ਰੋਡ ਤੇ ਲਾਈਵ ਹੋਇਆ ਸੀਗਾ, ਲਾਈਵ ਹੋਇਆ ਸੀ, ਉਹ ਮਕਸਦ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੇ ਉਪਰਾਲੇ ਨਾਲ ਉਹ ਪੂਰਾ ਹੋਇਆ। ਹਰ ਮਹੀਨੇ ਮੱਸਿਆ ਤੇ ਔਰ ਮਹੀਨੇ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਇਹ ਉਹ ਰੋਡ ਹੈ ਜਿਸ ਦੀ ਹਾਲਤ ਬਹੁਤ ਖਸਤਾ ਸੀਗੀ ਔਰ ਕੱਲ ਹੀ ਇਸ ਤੇ ਪਿਛਲੇ ਦੋ ਦਿਨਾਂ ਦੇ ਵਿੱਚ ਇਸ ਤੇ ਸੰਗਤ ਨੇ ਸੰਗਤ ਦੇ ਸਹਿਯੋਗ ਨਾਲ ਇੱਕ ਗਿਆਰਾਂ ਮੈਂਬਰੀ ਕਮੇਟੀ ਬਣੀ ਸੀ ਤੇ ਮੇਰੀ ਉਸ ਕਮੇਟੀ ਦੇ ਇੱਕ ਮੈਂਬਰ ਕੌਰ ਸਿੰਘ ਨਾਲ ਗੱਲਬਾਤ ਵੀ ਹੋਈ ਹੈ। ਉਹਨਾਂ ਦੱਸਿਆ ਵੀ ਲਗਭਗ ਸਤਾਰਾਂ ਤੋਂ ਅਠਾਰਾਂ ਲੱਖ ਰੁਪਈਆ ਇਸ ਸੜਕ ਤੇ ਪ੍ਰੀਮਿਕਸ ਪਾਉਣ ਤੇ ਆਇਆ, ਖਰਚ ਹੋਇਆ। ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਮੇਨ ਗੇਟ ਹੈ ਗੁਰਦੁਆਰਾ ਸਾਹਿਬ ਦਾ, ਇੱਥੇ ਜਗ੍ਹਾ ਬਹੁਤ ਨੀਵੀਂ ਸੀ, ਪਾਣੀ ਰੁਕ ਜਾਂਦਾ ਸੀਗਾ। ਜੋ ਕੰਮ ਸਾਡੀਆਂ ਸਰਕਾਰਾਂ ਨੇ ਕਰਨੇ ਸੀ, ਇੰਨਾ ਵੱਡਾ ਇਤਿਹਾਸਕ ਸਥਾਨ, ਜੋ ਕੰਮ ਸਰਕਾਰ ਨੇ ਕਰਨਾ ਸੀਗਾ ਜਾਂ ਇੱਥੋਂ ਦੇ ਇੱਥੋਂ ਇੱਥੋਂ ਦੇ ਚੁਣੇ ਹੋਏ ਜੋ ਨੁਮਾਇੰਦੇ ਸੀਗੇ ਉਹਨਾਂ ਨੇ ਇਹ ਕੰਮ ਕਰਾਉਣਾ ਸੀ, ਪ੍ਰਸ਼ਾਸਨ ਦਾ ਇਹ ਕੰਮ ਸੀ, ਉਹਨਾਂ ਨੇ ਇਸ ਕੰਮ ਤੋਂ ਮੁੱਖ ਮੋੜ ਲਿਆ। ਪਰ ਸੰਗਤ ਨੇ ਐਡਾ ਵੱਡਾ ਉਪਰਾਲਾ ਕੀਤਾ। ਦੋ ਤਿੰਨ ਦਿਨ ਦੇ ਵਿੱਚ ਹੀ ਸੰਗਤ ਨੇ ਇੱਕ ਗਿਆਰਾਂ ਮੈਂਬਰੀ ਕਮੇਟੀ ਬਣਾਈ ਔਰ ਸਤਾਰਾਂ ਅਠਾਰਾਂ ਲੱਖ ਰੁਪਏ ਇਕੱਠਾ ਕਰਕੇ ਇਹ ਸੜਕ ਨੂੰ ਫਿਰੋਜ਼ਪੁਰ ਫਿਰੋਜ਼ਪੁਰ ਮੋਗਾ ਰੋਡ ਤੋਂ ਲੈ ਕੇ ਬਜੀਦਪੁਰ ਸਾਹਿਬ ਦੇ ਮੇਨ ਚੌਂਕ ਤੱਕ ਇਹ ਸੜਕ ਤੇ ਪ੍ਰੀਮਿਕਸ ਪਵਾ ਦਿੱਤੀ। ਤੁਸੀਂ ਦੇਖ ਰਹੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਇੱਥੇ ਦਰਸ਼ਨਾਂ ਨੂੰ ਆ ਰਹੀ ਹੈ ਔਰ ਮਨ ਨੂੰ ਬੜੀ ਖੁਸ਼ੀ ਹੋਈ ਕਿਉਂਕਿ ਡੇਢ ਕੁ ਮਹੀਨਾ ਪਹਿਲਾਂ ਮੈਂ ਫੇਸਬੁੱਕ ਤੇ ਆਪਣੇ ਪੇਜ ਤੇ ਲਾਈਵ ਹੋ ਕੇ ਇਸ ਸਮੱਸਿਆ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਪ੍ਰਸ਼ਾਸਨ ਨੇ ਇਸ ਤੋਂ ਮੁੱਖ ਮੋੜੀ ਰੱਖਿਆ। ਜੋ ਸਾਡੇ ਮੌਜੂਦਾ ਇੱਥੇ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਇਹ ਪਿੰਡ ਆਉਂਦਾ, ਗੁਰਦੁਆਰਾ ਸਾਹਿਬ ਦੀ ਪਵਿੱਤਰ ਧਰਤੀ ਜਿਹੜੀ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਫਿਰੋਜ਼ਪੁਰ ਦਿਹਾਤੀ ਦੇ ਵਿੱਚ ਆਉਂਦਾ ਪਿੰਡ ਬਜੀਦਪੁਰ ਸਾਹਿਬ, ਇਹ ਉਹਨਾਂ ਲੋਕਾਂ ਦਾ ਕੰਮ ਸੀ, ਪਰ ਇਹ ਕੰਮ ਕੀਤਾ ਇੱਥੋਂ ਦੀ ਸੰਗਤ ਨੇ। ਸੰਗਤ ਦਾ ਬੜਾ ਵੱਡਾ ਉਪਰਾਲਾ, ਬੜਾ ਵੱਡਾ ਉਪਰਾਲਾ ਸੰਗਤ ਦਾ, ਔਰ ਸੰਗਤਾਂ ਨੂੰ ਅੱਜ ਬੜੀ ਕੋਈ ਮੁਸ਼ਕਲ, ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਹੋ ਰਹੀ।
ਇਹ ਲਾਈਵ ਪ੍ਰੋਗਰਾਮ।
ਨਹੀਂ ਤਾਂ ਵੱਡੇ ਵੱਡੇ ਟੋਏ ਇਸ ਸੜਕ ਦੇ ਵਿੱਚ ਪਏ ਹੋਏ ਸੀ, ਜਿਹੜੇ ਸੰਗਤ ਦੇ ਇੱਕ ਛੋਟੇ ਜਿਹੇ ਉਪਰਾਲੇ ਦੇ ਨਾਲ ਇੰਨੀ ਵੱਡੀ ਜਿਹੜਾ ਇਹ ਕੰਮ ਹੋਇਆ, ਔਰ ਲੋਕਾਂ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਬੜਾ, ਸੰਗਤਾਂ ਦੇ ਵਿੱਚ ਬੜਾ ਚੰਗਾ ਪ੍ਰਭਾਵ ਗਿਆ। ਜਿਹੜੀ ਕਮੇਟੀ ਨੇ, ਜਿਹੜੇ ਲੋਕਾਂ ਨੇ ਇਹ ਉਪਰਾਲਾ ਕਰਕੇ ਸੜਕ ਤੇ ਪ੍ਰੀਮਿਕਸ ਪਵਾਈ ਏ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਕਹਿਣ ਵਾਲੇ ਤਾਂ ਬਹੁਤ ਹੁੰਦੇ ਆ, ਪਰ ਅੱਗੇ ਲੱਗਣ ਵਾਲਾ ਕੋਈ ਕੋਈ ਹੁੰਦਾ। ਸਾਡਾ ਪੱਤਰਕਾਰਾਂ ਦਾ ਕੰਮ ਤਾਂ ਜੋ ਸਮੱਸਿਆ ਹੁੰਦੀ ਹੈ ਉਹ ਲੋਕਾਂ ਦੇ ਧਿਆਨ ਦੇ ਵਿੱਚ ਲਿਆਉਣਾ ਉਸ ਨੂੰ, ਔਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣਾ ਸਾਡਾ ਜੋ ਕੰਮ ਹੈ। ਉਹ ਮੈਨੂੰ ਮੇਰੇ ਮਨ ਨੂੰ ਖੁਸ਼ੀ ਹੋ ਰਹੀ ਵੀ ਜੋ ਮੈਂ ਕਰ ਸਕਦਾ ਸੀ ਮੈਂ ਲਾਈਵ ਹੋ ਕੇ ਸੰਗਤਾਂ ਦੇ ਧਿਆਨ ਦੇ ਵਿੱਚ ਲਿਆਇਆ। ਪ੍ਰਸ਼ਾਸਨ ਨੇ ਤਾਂ ਅੱਖਾਂ ਮੀਟ ਲਈਆਂ, ਸਾਡੇ ਚੁਣੇ ਹੋਏ ਨੁਮਾਇੰਦਿਆਂ ਨੇ ਅੱਖਾਂ ਮੀਟ ਲਈਆਂ। ਉਹਨਾਂ ਉਹਨਾਂ ਕੋਲ ਆਪਣੇ ਖਰਚੇ ਵਾਸਤੇ ਬਹੁਤ ਜ਼ਿਆਦਾ ਫੰਡ ਨੇ, ਲੇਕਿਨ ਗੁਰੂ ਘਰ ਦੀ ਜੋ ਸੜਕ ਬਣਾਉਣੀ ਸੀ ਉਸ ਵਾਸਤੇ ਕੋਈ ਫੰਡ ਨਹੀਂ ਇਸ ਸਰਕਾਰ ਦੇ ਕੋਲ। ਸੋ ਬੜੀ ਖੁਸ਼ੀ ਹੋ ਰਹੀ ਅੱਜ ਸੰਗਤਾਂ ਵੀ ਇੱਥੇ ਬੜੇ ਵਧੀਆ ਤਰੀਕੇ ਨਾਲ ਆਪਣੀਆਂ ਗੱਡੀਆਂ ਤੇ ਜਾ ਰਹੇ ਨੇ। ਇੱਕ ਇਹ ਸੜਕ ਤਾਂ ਬਣ ਗਈ, ਪਰ ਇੱਕ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ, ਚੁਣੇ ਹੋਏ ਨੁਮਾਇੰਦਿਆਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ ਵੀ ਇਹ ਸੜਕ ਦੁਬਾਰਾ ਫਿਰ ਟੁੱਟ ਸਕਦੀ, ਕਿਉਂਕਿ ਸੜਕ ਦਾ ਮਟੀਰੀਅਲ ਬਹੁਤ ਵਧੀਆ ਸੰਗਤ ਨੇ ਪਵਾਇਆ, ਪਰ ਇਸ ਦੇ ਨਾਲ ਇੱਕ ਪਾਣੀ ਦੀ ਨਿਕਾਸੀ ਵਾਲਾ ਜਿਹੜਾ ਨਾਲਾ ਹੋਣਾ ਚਾਹੀਦਾ ਉਹ ਵੀ ਬਣਨਾ ਚਾਹੀਦਾ, ਕਿਉਂਕਿ ਅੱਗੇ ਜੂਨ ਜੁਲਾਈ ਦੇ ਵਿੱਚ ਜਿਹੜੀ ਮੌਨਸੂਨ ਆਉਂਦੀ ਹੈ, ਸੜਕ ਤੇ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ। ਲਾਈਵ ਕਰਕੇ ਤੁਹਾਨੂੰ ਦਿਖਾ ਰਹੇ ਹਾਂ, ਦੱਸ ਰਹੇ ਹਾਂ। ਇਸ ਚੀਜ਼ ਨੂੰ ਵੱਧ ਤੋਂ ਵੱਧ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਸਾਡਾ ਜੋ ਚੁਣਿਆ ਹੋਇਆ ਸੀਐਮ ਆ, ਜਿਹੜੇ ਇੰਨੀ ਵੱਡੀ ਲੀਡ ਲੈ ਕੇ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਉਹਨਾਂ ਦਾ ਇਤਿਹਾਸਕ ਸਥਾਨਾਂ ਵੱਲ ਕਿਤੇ ਸਵੱਲੀ ਨਿਗਾਹ ਜਾਏ। ਜੋ ਇੰਨਾ ਵੱਡਾ ਹੁਣ ਉਹ ਕਹਿ ਰਹੇ ਸੀ ਫੰਡ ਰੱਖਿਆ ਬਜਟ ਦੇ ਵਿੱਚ, ਔਰ ਇੱਥੇ ਨਾਲ ਨਿਕਾਸੀ ਨਾਲਾ ਬਣਨਾ ਚਾਹੀਦਾ। ਨਿਕਾਸੀ ਨਾਲਾ ਬਣ ਜਾਏਗਾ ਤੇ ਜਿਹੜੀ ਸੜਕ ਇਹ ਸਾਲੋਂ ਸਾਲ ਚੱਲੇਗੀ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਫਿਰ ਕੋਈ ਜੋ ਲੋਕਾਂ ਦੀ, ਸੰਗਤ ਦੀ ਕੋਈ ਸਮੱਸਿਆ ਹੋਵੇਗੀ, ਤੁਹਾਡੇ ਲੈ ਕੇ ਰੂਬਰੂ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮੈਨੂੰ ਖੁਸ਼ੀ ਹੁੰਦੀ ਜਦੋਂ ਤੁਸੀਂ ਸ਼ੇਅਰ ਕਰਦੇ ਤੇ ਉਹਨਾਂ ਲੋਕਾਂ ਤੱਕ ਪਹੁੰਚਦੀ ਹੈ ਜਿਹੜੇ ਲੋਕ ਉਪਰਾਲਾ ਕਰਕੇ ਇਸ ਤਰ੍ਹਾਂ ਦੇ ਕੰਮ ਕਰਵਾਉਂਦੇ ਨੇ। ਉਹਨਾਂ ਲੋਕਾਂ ਦਾ, ਉਸ ਕਮੇਟੀ ਦਾ, ਉਹਨਾਂ ਉਹਨਾਂ ਸੰਗਤਾਂ ਦਾ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ, ਦਿਲੋਂ ਧੰਨਵਾਦ ਕਰਦੇ ਹਾਂ।
ਔਰ ਅੱਗੇ ਤੋਂ ਵੀ ਮਹਾਰਾਜ ਉਹਨਾਂ ਨੂੰ ਬਖਸ਼ਿਸ਼ ਕਰੇ, ਉਹ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ। ਔਰ ਮੇਰੀ ਤਾਂ ਇੱਕ ਇਹ ਵੀ ਅਪੀਲ ਹੈ, ਜਿਨ੍ਹਾਂ ਕਿਸਾਨਾਂ ਦੀ ਇੰਨੀ ਵੱਡੀ ਕਣਕ ਦਾ ਸੜ ਕੇ ਨੁਕਸਾਨ ਹੋਇਆ, ਉਹਨਾਂ ਦੀ ਵੀ ਆਪਾਂ ਬਾਂਹ ਫੜੀਏ। ਜਿਸ ਤਰ੍ਹਾਂ ਆਪਾਂ ਦੋ ਦਿਨ ਦੇ ਵਿੱਚ ਗੁਰੂ ਘਰ ਦੀ ਸੜਕ ਬਣਾ ਸਕਦੇ ਹਾਂ, ਜੇ ਆਪਾਂ ਥੋੜਾ ਥੋੜਾ ਕੋਈ ਸੌ ਸੌ ਪੰਜਾਹ ਪੰਜਾਹ ਪਾ ਕੇ ਜਿਨ੍ਹਾਂ ਕਿਸਾਨਾਂ ਦੀ ਕਣਕ ਸੜ ਚੁੱਕੀ, ਕੋਈ ਦੋ ਕਿੱਲੇ ਵਾਲਾ, ਕੋਈ ਤਿੰਨ ਕਿੱਲੇ ਵਾਲਾ, ਉਹਨਾਂ ਦੀ ਆਪਾਂ ਬਾਂਹ ਫੜੀਏ, ਉਹ ਉਹ ਵੀ ਇੱਕ ਬੜਾ ਵੱਡਾ ਉਪਕਾਰ ਹੋਵੇਗਾ ਉਹਨਾਂ ਕਿਸਾਨਾਂ ਤੇ। ਜਿਹੜਾ ਅੰਨਦਾਤਾ ਤਾਂ ਅਸੀਂ ਕਹਿੰਦੇ ਆ, ਪਰ ਅੰਨਦਾਤੇ ਨੂੰ ਸਾਨੂੰ ਉਹਨਾਂ ਦੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਮੈਂ ਖੁਦ ਵੀ ਹਾਜ਼ਰ ਹਾਂ ਤੁਹਾਡੇ ਨਾਲ, ਅੱਗੇ ਲੱਗ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਤਿਆਰ ਹਾਂ ਔਰ ਤੁਸੀਂ ਵੀ ਅੱਗੇ ਆਓ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।